ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਜਰਸੀਆਂ ਤੁਹਾਨੂੰ ਦਿਖਾਉਣੀਆਂ ਵਾ ਤੇ ਇੱਕ ਤੁਹਾਨੂੰ ਗੱਭਣ ਦਿਖਾਉਣੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ ਵੀਰ ਜੀ, ਕਿਰਪਾ ਬਾਬੇ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ
ਤੇ ਵੇਖ ਗਿਆ ਉਦਣ ਵਾਲਾ ਮਾਲ ਫਿਰ?
ਵੀਰ ਜੀ, ਮਾਲ ਨਾ ਲਗਾਤਾਰ ਵੇਚਦਾ ਹੀ ਰਹਿੰਦਾ, ਇਕੱਠਾ ਹੀ ਨਹੀਂ ਹੁੰਦਾ ਤੇ ਰੱਬ ਸਬੱਬੀ ਹੁਣੇ ਸਵੇਰੇ ਹੀ ਗਾਵਾਂ ਆਈਆਂ ਤੇ ਤਦ ਕਰਕੇ ਮੈਂ ਕਿਹਾ ਪਾ ਦੇਣੇ, ਨਹੀਂ ਤੇ ਵੇਚਦੀਆਂ ਹੀ ਜਾਂਦੀਆਂ ਲਗਾਤਾਰ।
ਠੀਕ ਠੀਕ ਹੈ। ਹੁਣ ਜਰਸੀਆਂ ਹੀ ਜ਼ਿਆਦਾਤਰ ਆਉਂਦੀਆਂ ਹਨਾ?
ਜਰਸੀਆਂ ਵੀ ਜ਼ਿਆਦਾ ਜਾਂਦੀਆਂ ਕਿਉਂਕਿ ਇਹ ਨਾ ਆਪਣਾ ਮਾਲ ਜ਼ਿਆਦਾ ਸ਼੍ਰੀਨਗਰ ਜਾਣ ਡਿਆ ਵਾ।
ਅੱਛਾ,
ਉੱਦਾਂ ਪਹਾੜੀ ਗਾਂ ਜਿਹੜੀ ਵੱਡੀ ਹੈ ਨਾ, ਮਤਲਬ ਉਹ ਗੁਜਰਾਤ ਭੇਜਣ ਡੇ ਆ।
ਠੀਕ ਹੈ
ਹਾਂਜੀ, ਪਰਸੋਂ ਹੀ ਗੁਜਰਾਤ ਗੱਡੀ ਘਲਾਈ।
ਠੀਕ ਹੈ।
ਹਾਂਜੀ, ਵੀਰ ਹੋਣੀ ਆਪਣੇ ਕੋਲ ਆਏ।
ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਮ ਮੇਰਾ ਜੋਬਨਪ੍ਰੀਤ, ਪਿੰਡ ਸ਼ਿਕਾਰ ਮੱਛੀਆਂ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲਦਾ।
ਫੋਨ ਨੰਬਰ 8195020851।
ਠੀਕ ਹੈ, ਤੇ ਰੇਟ ਜਾਇਜ਼ ਹੀ ਰਹਿਣਗੇ ਅੱਜ ਫਿਰ?
ਰੇਟ ਵੀਰ ਜੀ ਤੁਹਾਨੂੰ ਪਤਾ ਨੋਰਮਲ ਹੀ ਹੁੰਦੇ ਹਰ ਇੱਕ ਵੀਡੀਓ 'ਚ।
ਠੀਕ ਹੈ, ਸ਼ੁਰੂਆਤ ਫਿਰ ਆ ਪਹਿਲੇ ਨੰਬਰ ਵਾਲੀ ਤੋਂ ਕਰ ਲਈਏ।
ਹਾਂਜੀ ਹਾਂਜੀ ਵੀਰ ਜੀ,
ਥਣ ਇਹਦੇ ਇੱਕ ਵਾਰੀ ਤੁਹਾਨੂੰ ਲਾਗੇ ਤੋਂ ਦਿਖਾਈਏ, ਥਣ ਬੜਾ ਕਮਾਲ ਦਾ।
ਥਣ ਕਿਸੇ ਗਾਂ ਦਾ ਵੀ ਨਹੀਂ ਮਾੜਾ, ਇਹ ਵੇਖ ਲਓ।
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹ ਵੀਰ ਜੀ ਆਹ ਦੂਜਾ ਕਿ ਨਹੀਂ, ਇਹ ਰਾਤ ਸੂਈ ਸੀ, ਉਹ ਮਨੇਰੇ ਸੂਈ ਹੈ 4 ਵਜੇ। ਦੋਵਾਂ ਦੀ ਜੇਰ ਉਹ ਪਈ ਜੇ।
ਅੱਛਾ, ਕੱਲ੍ਹ ਦੀਆਂ। ਠੀਕ, ਅੱਛਾ, ਦੋਵਾਂ ਦੀ ਜੇਰ ਪਈ ਆ।
ਹਾਂਜੀ ਹਾਂਜੀ, ਇਹ ਰਾਤ ਸੂਈ।
ਚਲੋ ਦਿਖਾ ਦਿੰਦੇ ਹੁਣੇ। ਇਹਦਾ ਸੂਆ ਕਿੰਨਵਾਂ ਜੇ?
ਇਹ ਪਹਿਲੇ ਸੂਏ ਛਿੱਗੀ ਹਜੇ ਮੂੰਹ ਦੀ।
ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਦੁੱਧ 12-13 ਕਿਲੋ ਦਊਗੀ ਵੱਛੀ।
ਤੋਰ ਹਾਂ ਫਿਰ ਇਹਨੂੰ।
ਬਾਕੀ ਆਪਣੀ ਸੇਵਾ ਤੇ ਆ ਵੀਰ ਜੀ, ਹਜੇ ਤੇ ਥਾਣ ਹੀ ਵਗਦੇ ਆ।
ਬਾਕੀ ਇਹ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗੇ ਆ।
ਹਾਂਜੀ, ਅਜੇ ਥਾਣ ਹੀ ਵਗਦੇ ਦੇਣੇ ਕਿਸੇ ਨੂੰ, ਕਿਉਂਕਿ ਹਜੇ ਰਾਤ ਤੇ ਸੂਈ ਹੈ ਵਿਚਾਰੀ।
ਚਲੋ ਹਾਂਜੀ ਹਾਂਜੀ,
ਹਾਂਜੀ, ਜੇਰ ਉਹ ਪਈ ਪ੍ਰੋਪਰ ਸੁੱਟਤੀ ਦੋਵਾਂ। ਲੰਮੀ ਆ ਸਿੱਧੀ ਤੋਰੀ।
ਅੱਜ ਲੈ ਆਓ ਵੀਰ ਜੀ। ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ?
ਵੀਰ ਜੀ ਮੁੱਲ ਇਹੋ ਜਿਹੀ ਵੱਛੀ ਦਾ 60 60 65 ਵੀ ਕਰੀ ਜਾਂਦੇ ਆ, ਪਰ ਤੁਹਾਨੂੰ ਪਤਾ ਆਪਣਾ ਮੁੱਲ ਜਾਇਜ਼ ਹੀ ਹੁੰਦਾ ਅਜੇ ਤੱਕ ਕਿਸੇ ਵੀਡੀਓ 'ਚ।
ਹਾਂਜੀ ਹਾਂਜੀ,
ਮੁੱਲ ਇਹਦਾ 55 ਕਰ ਲਓ, 50 45,000 ਦੀ ਦੇ ਦਈਏ ਵੱਛੀ।
45,000 ਦੀ ਕਿ ਵਿੱਚ ਛੋਟ ਛਾੜ ਕਰ ਦੋਗੇ?
3000 ਛੋਟ ਕਰ ਦਾਂਗੇ, 42 ਦੀ ਦੇ ਦਾਂਗੇ ਵੱਛੀ।
42,000 ਦੀ।
ਹਾਂਜੀ, ਜੇੜ ਉਹ ਪਈ ਵਿਖਾ ਦਿਓ ਦੋਵਾਂ ਦੀ।
ਤੇ ਜੇਰ ਇਹਦੀ ਦਿਖਾ ਦਈਏ ਆਪਾਂ, ਦੋਵਾਂ ਦੀ ਦਿਖਾ ਦੇ।
ਹਾਂ
ਅੱਛਾ, ਇੱਕ ਥੋੜੇ ਜਿਹੀ ਪਾਤੀਆਂ ਜੀ, ਦੋਵਾਂ ਦੀ ਜੇਰ ਜਿਹੜੀ ਇਹਦੇ 'ਚ ਚਲੋ ਪਾਤੀ ਆ।
ਤੇ ਹੁਣ ਜਿਹੜੀ ਆਪਣੇ ਕੋਲ ਦੂਸਰੇ ਨੰਬਰ ਤੇ ਆ, ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਇਹ ਵੱਡੀ ਹੈ ਉਦਾਂ ਤੇ ਵੀਰ ਜੀ 18 17 ਕਿਲੋ ਕਹਿੰਦੇ ਦੁੱਧ ਚੋਂਦੇ ਰਹੇ ਆਪਾਂ ਘਰ ਵਾਲੇ ਜਿਨ੍ਹਾਂ ਕੋਲ ਲਈਏ।
ਅੱਛਾ,
ਬਾਕੀ ਕਿਸੇ ਦੀ ਸੇਵਾ ਤੇ ਡਿਪੈਂਡ, ਆਪਾਂ ਗਾਰੰਟੀ ਨਹੀਂ ਦਿੰਦੇ ਕਿਸੇ ਨੂੰ।
ਅਜੇ ਗੱਭਣ ਆ ਹਨਾ?
ਹਾਂਜੀ, ਗੱਭਣ।
ਇੱਕ ਵਾਰੀ ਦਿਖਾ ਦਈਏ ਤੇਰੇ ਥਣ ਦਿਖਾ ਦਈਏ। ਹਾਂ, ਦੇਖ ਸਕਦੇ ਥਣ ਹਵਾਨਾ ਇਹਦਾ ਇੱਕ ਵਾਰੀ ਲਾਗੇ ਤਾਂ ਦੇਖ ਸਕਦੇ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ ਫਿਰ ਤੋਰ ਦਈਏ। ਬਾਕੀ ਅਜੇ 2-4 ਦਿਨ ਖੜੂਗੀ ਸੂਣ ਚ।
ਬਹੁਤ ਚੰਗੀ ਥਣ ਥੁਣ ਬਹੁਤ ਚੰਗਾ ਲੱਗਾ, ਬਣੂਗੀ ਬਹੁਤ ਜ਼ਿਆਦਾ ਇਹਦੇ ਵਿੱਚ।
ਅੱਜ ਲੈ ਆਓ ਜੀ।
ਆ ਫੇਸ ਕੁਆਲਿਟੀ ਵਿਖਾਓ ਵਧੀਆ, ਪਿਓਰ ਜਰਸੀ ਹੈ ਪੰਜਾਬ ਵਾਲੀ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਵਾ ਚਲੋ, ਤੇ ਥੱਲਿਓਂ ਚੰਗੀ ਬਣਾਉਂਦੀ ਆ। ਤੇ ਇਹਦਾ ਫਿਰ ਵੀਰ ਜੀ ਜਾਇਜ਼ ਜਿਹਾ ਮੁੱਲ ਕਿੰਨਾ ਜੀ?
ਇਹਦਾ ਮੁੱਲ ਵੀਰ ਜੀ 60 ਕਰਾ ਲਓ ਭਾਵੇਂ 65, 50,000 ਦੀ ਵੱਛੀ ਦੇ ਦਾਂਗੇ।
ਹਾਂਜੀ, 50,000 ਦੀ ਕਿ ਵਿੱਚੋਂ ਛੋਟ ਛਾਟ ਕਰ ਦੋਗੇ?
ਹਾਂਜੀ, 2000 ਛੋਟ ਕਰ ਦਾਂਗੇ, ਹੋਰ 1000 ਕਰ ਦਾਂਗੇ, 47,000।
47,000 ਦੀ।
ਹਾਂਜੀ, ਫੋਨ ਲਾਏ ਕੋਈ ਵੀਰ ਜੀ, ਖਾਲੀ ਨਹੀਂ ਮੋੜਦੇ ਬਸ।
ਬਾਕੀ ਇਹ ਆ ਵੀ ਫੋਨ ਲਾਵੇ ਕੋਈ ਇੱਕ ਵਾਰੀ, ਮਾਣ ਤਾਨ ਜਿਹੜੇ ਸਾਰੀਆਂ ਚੋਂ ਹੋ ਜਾਣਗੇ।
ਬਾਕੀ ਦੰਦਾਂ ਨਹੀਂ ਇਦਾਂ ਦੀਆਂ ਕੋਈ ਵੈੜਾਂ।
ਠੀਕ ਆ।
ਹਾਂਜੀ,
ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਹੈ, ਮਾਣ ਤਾਨ ਜਿਹੜਾ ਖੁੱਲ੍ਹਾ ਹੋ ਜੂ ਮੌਕੇ ਤੇ, ਬਸ ਕੋਈ ਵੀਰ ਫੋਨ ਲਾਵੇ ਇੱਕ ਵਾਰੀ। ਤੇ ਇੱਕ ਆ ਵੀ ਤਾਜੀ ਸੂਈ ਆ, ਹਾਂ ਦੇਖ ਸਕਦੇ ਇਹਦਾ ਬੱਚਾ ਬਿਲਕੁਲ ਤਾਜ਼ਾ ਹੀ ਆ। ਤੇ ਇਹਦਾ ਸੂਆ ਕਿੰਨਾ ਜੇ?
ਇਹ ਦੂਜੇ ਸੂਏ, 6 ਦੰਦ ਮੂੰਹ ਦੀ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਦੁੱਧ 12 13 ਕਿਲੋ ਦਊਗੀ ਵੱਛੀ, ਹਜੇ ਥਣ ਹੀ ਵਗਦੇ ਵੀ ਮਨੇਰ ਸਾਰ ਸੂਈ ਹੈ ਜੀ, ਰਾਤ ਸੂਈ, ਉਹ ਜੇਰ ਪਈ ਹੈ ਜੀ।
ਤੋਰੋ ਫਿਰ ਇੱਕ ਵਾਰੀ ਨਾ। ਇੱਕ ਹਿਸਾਬ ਦੀਆਂ ਸਾਰੀਆਂ ਹਲੇ ਪਾਸ ਹੀ ਹੋਣੀਆਂ ਵਾ, ਜਿਹੜੀਆਂ ਸੂਈਆਂ ਵੀ ਆ ਉਹ ਵੀ ਪਾਸ ਹੀ ਹੋਣੀਆਂ ਵਾ, ਤੇ ਗੱਭਣ ਵੀ ਚਲੋ ਪਾਸ ਹੀ ਹੋ ਕੇ ਜਾਣੀ ਆ।
ਹਾਂਜੀ ਹਾਂਜੀ, ਥਣ ਹੀ ਵਗਦੇ ਆ ਜੀ ਵੀਰ ਜੀ। ਲੰਮੀ ਤੋਰਿਆ ਗਿਆ ਇੱਧਰ ਨੂੰ, ਗਾਂ ਖੁੱਲੀ ਐ ਨੂੰ ਐ ਨੂੰ।
ਆਜੋ ਲੈ ਆਓ ਜੀ।
ਉਹ ਬਾਬਾ ਹਵਾ ਭਰਨੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਵੀਰ ਜੀ ਵੇਖ ਲਓ, ਨਿੱਕਾ ਜਿਹਾ ਕਰ ਦੇਣੇ ਜੀ।
ਜਾਇਜ਼ ਜਿਹਾ ਕਰੀਏ ਇਹਦਾ ਵੀ।
ਇਹ ਵੀਰ ਜੀ ਵੱਛੀ ਦੇ ਦਈਏ 42,000 ਦੀ।
42,000 ਦੀ।
ਹਾਂਜੀ।
ਚਲੋ ਛੋਟ ਛਾੜ ਵਿੱਚੋਂ ਕਰ ਦੋਗੇ?
1000 ਛੋਟ ਕਰ ਦਈਏ।
ਪੂਰੇ 40 ਦੀ ਦੇ ਦਈਏ।
40 ਦੀ ਦੇ ਦਾਂਗੇ ਵੀਰ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਕੀ ਵੀਰ ਜੀ ਆਪਣੇ ਕੋਲ ਨਾ ਮਾਲ 24 ਘੰਟੇ ਭਾਵੇਂ ਰਾਤ ਫੋਨ ਲਾ ਲੇ ਕੋਈ ਦਿਨੇ ਲਾ ਲੇ, ਆਉਂਦਾ ਹੀ ਰਹਿੰਦਾ ਲਗਾਤਾਰ ਹੀ।
ਮਤਲਬ ਰਹਿੰਦਾ ਰਹਿੰਦਾ ਵਾ, ਵੀਡੀਓ ਪਾਈ ਜਾਵੇ ਭਾਵੇਂ ਨਾ ਪਾਈ ਜਾਵੇ, ਹਨਾ?
ਹਾਂਜੀ, ਕਿਸੇ ਨੇ ਜਿੱਦਾਂ ਮਰਜ਼ੀ ਭਾਵੇਂ ਗੁਜਰਾਤ ਗਾਂ ਖੜਨੀ ਹੈ, ਜੰਮੂ ਖੜਨੀ, ਸ਼੍ਰੀਨਗਰ ਖੜਨੀ, ਜਿਹੜਾ ਮਰਜ਼ੀ ਮੇਰੇ ਕੋਲ ਵੀਰ ਆ ਸਕਦਾ।
ਠੀਕ ਹੈ ਜੀ।
ਉੱਤੇ ਕਮਰਾ ਵਾ, ਜਿਹਨੂੰ ਮਰਜ਼ੀ ਸਾਰੀ ਸਹੂਲਤ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਬਾਕੀ ਵੀਰ ਜੀ ਆਹ ਗੱਬਣ ਇਹ ਪਾਸ ਕਰਕੇ ਲਿਓ, ਠੀਕ ਹੈ ਨਾ?
ਠੀਕ ਹੈ। ਹਾਂਜੀ। ਹਾਂਜੀ।
ਆਹ ਸੂਈਆਂ ਇਹ ਦੋਵੇਂ ਚੋ ਕੇ ਲੈ ਜਾਓ।
ਠੀਕ ਹੈ ਜੀ।
ਹਾਂਜੀ, ਠੀਕ ਹੈ, ਸਾਰਾ ਕੁਝ ਸਾਹਮਣੇ ਆ ਵੀਰ ਜੀ।
ਠੀਕ ਹੈ ਵੀਰ ਜੀ। ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਪਸ਼ੂ ਵੇਚ ਚਾਖ ਕੇ ਖਰੀਦੋ ਜੀ।
ਹਾਂਜੀ ਵੇ।